ਲਓ ਵੀ ਆਹ ਬੱਕਰੀ ਜੰਗੀਰਾਣਾ ਬੱਕਰਾ ਮੰਡੀ ਦੇ ਬਾਈ ਲੈ ਕੇ ਆਏ ਆ।
ਕਰ ਲੈਣ ਤੇ ਕੋਈ ਨਹੀਂ, ਫੇਰ ਹੀ ਕਰਾਂਗੇ।
ਅੱਸੀ ਆ ਇਹਦੇ ਕੋਲ,
ਤੇ
ਉਹ ਲੈ
ਪਚਾਸੀ।
ਜੱਗੀ ਕੀ ਮੰਗਿਆ ਇਹਦਾ ਬਾਈ?
ਹਾਂ, ਅੱਠ ਹਜ਼ਾਰ ਦੀ ਕਹਿੰਦਾ ਬਾਈ।
ਇਹਦਾ ਕੀ ਮੰਗਿਆ ਸੀ ਬਾਈ ਨੇ?
ਦਸ ਮੰਗ ਕੇ ਅੱਠ ਦੀ ਹਾਂ ਨਾ ਹੈ।
ਅੱਠ ਹਜ਼ਾਰ ਦੀ ਹਾਂ ਨਾ, ਤੇ ਲਾਇਆ ਕੀ ਆ?
ਹੂੰ, ਅਸੀਂ ਛੇ ਲਾਤਾ,
ਲਾਇਆ ਛੇ ਹਜ਼ਾਰ।
ਛੇ ਹਜ਼ਾਰ। ਠੀਕ ਹੈ ਬਾਈ।
ਪਚਵੰਜਾ ਛੇ।
ਲਓ ਵੀ ਮਲਕੀਤ ਨੇ ਲੈਣੀ ਆ ਇਹ ਤੇ ਛੇ ਹਜ਼ਾਰ ਲਾਇਆ।
ਇੱਕ ਫਲਾ ਲਿੱਸੀ ਪਾਠਾ ਮੰਨ ਜਾ। ਠੀਕ ਆ ਨਿੱਕੇ?
ਹੋਰ ਕਿੰਨੇ ਦੀ ਵੇਚੋਗੇ? ਸਹੀ ਐ ਪੁੱਛ ਲਾ ਹੁਣ।
ਹੋਰ
ਆ ਪੁੱਤ ਆ ਦੀ ਮੇਰੀ ਪੁੱਤ
ਦਸ ਵਜੇ ਪੋਤਾ ਦੀ ਦਾ ਹੀ ਤੇਰਾ ਹੀ ਆ।
ਲਓ ਵੀ ਕਿਹੜਾ ਪਿੰਡ ਆ ਪੁੱਤ ਆਪਣਾ?
ਆਪਣਾ ਪਿਓਰੀ ਜੀ।
ਪਿਉਰੀ। ਲੈ ਵੀ ਨਿੱਕਾ ਜਿਹਾ ਮੁੰਡਾ ਆਇਆ ਬੱਕਰੀ ਵੇਚਣ, ਮਿੰਨੀ ਵਪਾਰੀ। ਕੀ ਨਾਂ ਪੁੱਤ ਤੇਰਾ?
ਆ ਮੁੰਡੇ ਨਾਲ ਸੌਦਾ ਕਰਨਾ ਜਾਂ ਪੈਂਹਠ ਸੌ ਦੀ ਹੋ ਪਾ ਖੁਸ਼।
ਨਹੀਂ ਨਹੀਂ, ਨਹੀਂ, ਸਾਨੂੰ ਲੈਤੀ ਵੀ ਨਹੀਂ ਇਹਨੇ ਦੀ ਤਾਂ ਸੱਤ ਦੀ ਤਾਂ ਲੈਤੀ ਸੀ।
ਹਾਂ
ਲੈ ਵੀ ਸੱਤ ਦੀ ਲਈ ਸੀ,
ਹਾਂ,
ਨਹੀਂ, ਐਵੇਂ ਸੱਤ ਦੀ ਹੋ ਗਈ ਯਾਰ, ਇਹਨਾਂ ਨੂੰ ਨਹੀਂ ਪਤਾ ਇਹਨਾਂ ਨੂੰ।
ਸੱਤ ਦੀ ਲਈ ਸੀ।
ਤੁਸੀਂ ਚੁੱਪ ਕਰਕੇ ਖੜ ਜਾਓ, ਠੀਕ ਆ?
ਠੀਕ ਹੈ।
ਉਹਦੇ ਨਾਲ ਕਰ ਲੈ ਜਿਹੜੇ ਨੂੰ ਪਤਾ ਯਾਰ, ਜਿਹੜੇ ਨੂੰ ਪਤਾ ਉਹਦੇ ਨਾਲ ਗੱਲ ਕਰ ਲਾ।
ਯਾਰ ਸੌਦਾ ਕਰਨ ਦੋ ਜਵਾਕ ਨੂੰ ਯਾਰ।
ਲੈ ਤੂੰ ਕਰ, ਪੈਂਹਠ ਸੌ ਦੀ ਹੋ ਗਈ ਆਪਾਂ।
ਨਹੀਂ, ਪੈਂਹਠ ਸੌ ਦੀ ਅੰਡੇ ਵਾਲੇ ਦਾ ਤੇ ਠੀਕ ਆ, ਠੀਕ ਆ।
ਉਹ ਠੀਕ ਆ ਹੁਣ ਪਰਵੇਸ਼।
ਲੈ
ਗਾਂ ਗਾਂ ਵੀਹ ਇਹਦਾ ਸਾਡੇ ਪੰਜਾਬੀ
ਕੋਈ ਨਹੀਂ, ਸਾਡੀ ਪਿਆਰੀ ਜੀ ਉਹ
ਅਜੇ ਪਹਿਲਾਂ
ਉਹ ਪਿਓਰੀ ਜੀ ਤਾਂ ਹੈਗੀ ਗਾਲ ਇਹਦੇ ਚ ਬੜੀ ਆ ਨਾ, ਸਾਰੇ ਪੰਜਾਬ 'ਚ ਜਾਣੀ ਆ।
ਇਹ ਇਹਦੇ ਚ ਸਾਰੇ ਸੰਸਾਰ 'ਚ ਹੀ ਜਾਣੀ ਹੈ, ਸਾਰੇ ਸੰਸਾਰ 'ਚ ਹੀ।
ਹਾਂ,
ਸਾਡੀ ਗੱਲ ਮਸ਼ਹੂਰ ਆ ਨਾ ਬਾਈ, ਦੋ ਇਹ ਤਾਂ ਨਿਕਲਦੀ ਨਿਕਲਦੀ ਹੈ।
ਪੁੱਛ ਲੈ ਹੋਰ ਪਾ ਦੇ ਯਾਰ, ਖੜਾ ਕਿਉਂ ਹੋ ਜੱਗੀ?
ਆ ਲੈ ਯਾਰ ਫੜ,
ਤੂੰ ਦੱਸ ਦੇ ਮੈਨੂੰ ਮੂੰਹ ਚੋਂ ਨੀ ਪੈਸੇ
ਸੱਤ ਹਜ਼ਾਰ
ਲਿਖਾਈ ਕਰਾ ਦੇਣਗੇ
ਭਾਈ ਦੇ।
ਸੱਤ ਹਜ਼ਾਰ
ਯਾਰ,
ਸੱਤ ਹਜ਼ਾਰ ਦੀ ਹੋ ਗਈ ਆ, ਸੱਤ ਦੀ
ਨਾ
ਹੋਰ ਕਿੰਨੇ?
ਹੋ ਗਈ। ਲੈ
ਨਾ,
ਉਹਨੂੰ ਤਾਂ ਪੁੱਛਣਾ ਮੋੜ ਕੇ ਕਿੰਨੇ ਦੀ,
ਜਾਇਜ਼ ਹਾਂ ਨਾ ਤਾਂ ਛੱਡ ਕੇ ਹਾਂ ਨਾ।
ਛੰਡ ਕੇ ਦੱਸ ਦੇ ਕਿੰਨੇ ਦੀ ਅਖੀਰ
ਕਿੰਨੇ ਦੀ ਦੇਣੀ, ਕਿੰਨੇ ਦੀ ਬਾਈ,
ਨਵੇੜ ਦੇ ਹੋਣ ਦੇ ਬੋਣੀ।
ਦੱਸੇ ਹੀ ਆ, ਦੱਸੇ ਹੀ ਆ।
ਕਿੰਨੇ ਦੀ ਦੱਸ ਤਾਂ ਦੇ
ਨਹੀਂ ਦੱਸਿਆ, ਦੱਸ ਦੇ ਉਦੋਂ ਘੱਟ ਤਾਂ ਇੱਕ ਰੁਪਈਆ
ਕੀ।
ਓਏ ਇਹਦਾ ਅੱਠ ਦੀ ਝਾਕ ਦਾ, ਅੱਠ ਦੀ ਹੈ ਨਹੀਂ ਯਾਰ ਪੱਠ।
ਵੀ ਨਹੀਂ ਹੈ। ਨਹੀਂ ਫਿਰ ਰਹਿਣ ਦੇ, ਜ਼ਰੂਰੀ ਹੈ ਤੁਸੀਂ ਉਹਦਾ ਨਾਂ ਕਹਿੰਦੇ ਉਹ ਕਰਨਾ ਹੈਗਾ ਹੈ।
ਉਹਨੇ ਦੋ ਰੁਪਏ ਕਮਾਉਣੇ ਆ। ਨਹੀਂ ਭਾਈ ਯਾਰ, ਇੱਕ ਮਿੰਟ ਗੱਲ ਸੁਣਨ ਵਾਲੀ ਆ ਵੀ ਉਹਨੇ ਵੀ ਦੋ ਰੁਪਏ ਵੇਖਣੇ
ਪੱਟ ਤੁਹਾਡੇ ਸਾਹਮਣੇ ਖੜੀ, ਅਸੀਂ ਕਿਹੜਾ ਪੱਲੀ ਪਾਈ ਉੱਤੇ? ਨਹੀਂ ਠੀਕ ਹੈ ਗੱਲ।
ਗੱਲ ਗੱਲ ਤਾਂ ਤੇਰੀ ਠੀਕ ਆ ਇਹ।
ਕੋਈ ਪਹਿਲਾਂ ਦਾ ਸੌਦਾ ਕਰਦੇ ਨਹੀਂ ਗਏ, ਪਹਿਲਾ ਸੌਦਾ ਹੈਗਾ।
ਵਿਆਹ ਪੱਠ ਕੰਨ ਕੁੰਨ ਨਹੀਂ ਬਾਹਲਾ ਲੰਮਾ ਪੱਠ ਦਾ, ਇਹ ਬੀਟਲ ਚ ਪੈਂਦੀ ਆ।
ਸਾਡੇ ਪੈਂਦੀ ਆ।
ਫੇਰ ਆਪਣੀ ਪੱਲੀ ਪੈ ਜੂ।
ਦੇਖ ਲੈ ਤੁਹਾਡੇ ਪੈ ਜੂ ਨਹੀਂ ਪੈ ਜੀ ਹੁਣ।
ਨਹੀਂ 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 ਭਰਾਵਾ,
ਆ ਲੈ ਯਾਰ ਨਿੱਕਿਆ ਫੜ। ਓਏ ਮੰਨ ਜਾ
ਫੜ ਲਾ,
ਉਹ ਮੰਨੂ ਸਹੀ, ਮੰਨ ਮੈਂ ਤਾਂ ਮੰਨੀ ਇਹਨਾਂ, ਤੁਸੀਂ ਨਹੀਂ
ਕਰਕੇ ਦੇ ਦੇ ਜਦੋਂ ਡੀਸੀ ਬਣ ਗਿਆ ਤੂੰ। ਹੋਰ
ਅਠਾਨਵੇਂ ਸੌ ਨਹੀਂ ਪਾਉਣਾ,
ਮੰਨਦੇਗੇ।
ਹਾਂ ਨਹੀਂ
ਫੜ ਲਾ ਫਿਰ ਤੂੰ ਇੱਕ
ਅਠਾਨਵੇਂ ਸੌ ਨਹੀਂ ਪਾਉਣਾ।
ਮੰਨਣਾ, ਫੜ ਆ ਫੜ ਪੁੱਤ, ਮੈਂ ਕਰਾਂ
ਥੋੜਾ ਖਰੀਦ ਦਿੰਦੀ ਆ, ਫੜ ਲਾ।
ਲਿਖਾਈ ਲੁਖਾਈ ਤੇ ਕਰਾ ਦੇ ਯਾਰ।
ਸੌਦਾ ਤੇਰਾ। ਉਹ ਤੂੰ ਯੂਟਿਊਬ ਉੱਪਰ ਵੇਂਦਾ ਕਿ ਨਹੀਂ ਵੇਂਦਾ?
ਬਾਈ ਨੂੰ ਫੜ ਫੜ।
ਚੁੱਪ ਕਰ, ਮੈਂ ਤੈਨੂੰ ਗਲਤ ਨਹੀਂ ਮਕਾਉਂਦਾ। ਜਾਂ ਲਿਖਾਈ ਅਸੀਂ ਕਰਾ ਲਾਂਗੇ ਜਾਂ ਹੋ ਗਈ ਸੱਤ
ਹਾਂ
ਤਾਂ ਨਹੀਂ ਲਿਖਾਈ ਯਾਰ, ਕੋਈ ਨਹੀਂ ਲਿਖਾਈ ਯਾਰ ਨੂੰ ਫਿਰ ਕਿੰਨੇ ਕਾ।
ਹਜ਼ਾਰ ਜਾਂ ਪਾਲਾ ਖੁਸ਼ ਹੋ ਖਰੇ ਫਿਰ। ਹੈਂ, ਸੱਤ ਹਜ਼ਾਰ ਦੇ ਦੇ, ਲਿਖਾਈ ਅਸੀਂ ਕਰਾ ਲਾਂਗੇ।
ਦੋ ਸੌ ਪੈ ਜਾਂਦਾ ਬਾਈ ਲਿਖਾਈ ਦਾ,
ਨਹੀਂ ਨਹੀਂ,
ਹੈਂ, ਉਹ ਤਾਇਆ ਵੇਚ ਲੈ ਯਾਰ, ਪੱਕਾ ਬੰਦਾ।
ਮੋੜ ਕੇ ਘਰੇ ਲੈ ਜਾਂਗੇ।
ਪਚੱਤਰ ਸੌ ਦੀ ਕਰ ਲੈ ਯਾਰ, ਜਾ ਹੁੰਦੀ ਆ।
ਜਾਂ ਪਚੱਤਰ ਦੀ ਹੋ ਗਈ, ਸਾਢੇ
ਉਹ ਨਹੀਂ, ਮੈਂ ਕਿਹਾ ਤੁਹਾਨੂੰ ਯਾਰ
ਸੱਤ ਹਜ਼ਾਰ ਤੇ ਪੰਜ ਸੌ
ਸੱਤ ਹਜ਼ਾਰ ਜਾਂ
ਨਹੀਂ ਨਹੀਂ,
ਨਹੀਂ ਨਹੀਂ,
ਚੱਲ ਆ ਜਾ ਮੁੜਿਆ, ਬਸ
ਹੋ ਗਈ ਮੁੰਡਾ।
ਤੈਨੂੰ ਦਲਾਈ ਤੇ ਲੈ ਜੂਗਾ।
ਮੁੜਿਆ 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 ਆ ਜਾ,
ਬਣੀ ਆ ਕਿ ਖਾਲੀ ਆ ਬਾਈ?
ਆ ਫੜਾ ਦੇ ਨੋਟ ਇਹਦਾ।
ਤੂੰ ਟੈਨਸ਼ਨ ਕਰੋ ਕੀ, ਤੂੰ ਮੈਂ ਖੜਾ ਹੈਗਾ।
ਲਓ ਵੀ
ਆ ਜਾ ਆ ਜਾ ਆ ਜਾ, ਆ ਜਾ।
ਇਹ ਦੱਸਿਆ ਤਾਂ ਹੈਗਾ ਤੈਨੂੰ ਜੱਗੀ ਯਾਰ।
ਦੁਬਾਰਾ ਚੱਲ ਪਿਆ ਸੌਦਾ ਇਸੇ ਬੱਕਰੀ ਦਾ।
ਚੱਲ ਪਰ ਕੀ ਮਾਨ ਤਾਨ ਕਰਦਾ?
ਹੋਰ ਕੀ ਮਾਨ ਤਾਨ ਕਰਦੇ ਦੱਸ।
ਮਾਨ ਤਾਂ ਤੁਹਾਨੂੰ ਦੱਸਿਆ ਹੀ ਆ, ਬਸ ਸਾਡੇ ਤੋਂ ਉਹਨਾਂ ਮਾਨ ਤਾਨ ਹੋਣਾ ਚਾਹੀਦਾ ਉਹ।
ਉਹ ਲਿਖਾਈ ਕਰਾ ਦਿਓ ਯਾਰ, ਤੁਸੀਂ ਨਿਬੇੜੋ ਕੰਮ ਬਾਈ।
ਨਹੀਂ ਨਹੀਂ ਯਾਰ,
ਅੱਠ ਚੋਂ ਬਾਈ ਲਿਖਾਈ ਵੀ ਯਾਰ ਦੋ ਸੌ ਰੁਪਿਆ ਨਹੀਂ ਕਰਾ ਸਕਦੇ
ਉਹ ਯਾਰ ਫਿਰ ਸਾਡਾ ਸੌ ਪੰਜਾਹ ਲੱਗ ਜੂ ਤਾਂ ਫੇਰ ਕਿੱਡੀ ਗੱਲ ਹੋ ਜੂਗੀ ਇਹ।
ਤੇ ਦੋ ਸੌ ਤਾਂ ਰੁਪਿਆ ਲੱਗਣਾ
ਆ ਰਿਆ ਸਾਡਾ ਰੱਖੀ ਮਾਨ ਨਾਲੇ ਵੀਡੀਓ ਬਣੀ ਜਾਂਦੀ ਹਨਾ।
ਹਾਂ
ਬੋਲੀ ਨਾ ਕੋਈ,
ਇੱਕ ਮਿੰਟ, ਕੋਈ ਨਹੀਂ, ਵੀਡੀਓ ਬਣਾ ਲਾਂਗੇ,
ਤੇ।
ਬੋਲੀ ਨਾ ਕੋਈ। ਉਹਦੇ ਆ ਪੁੱਤ ਆ ਆ ਇੱਥੇ ਖੜ ਜਾ,
ਓਏ ਭੱਜਦਾ ਕਿਉਂ
ਓ ਯਾਰ
ਇੱਥੇ ਇੱਥੇ ਖੜ ਜਾ।
ਬਣਾ ਲਾਂਗੇ।
ਆ ਵੇਖ ਗੱਲ ਸੁਣ ਲੈ ਮੇਰੀ, ਤੈਨੂੰ ਅਸੀਂ ਪਚੱਤਰ ਸੌ ਕਿਹਾ ਸੀ ਨਾ ਹਨਾ, ਜਾਂ ਦੋ ਸੌ ਛੱਡ ਦੇ ਯਾਰ, ਅੱਠ ਹਜ਼ਾਰ ਦੇ ਜਾ।
ਕਿੱਧਰ ਯਾਰ ਲਈ ਫਿਰਦਾ?
ਉਹ ਸੌ ਦੋ ਸੌ ਦਾ ਵੀ ਨੀ ਮਾਣ ਓਏ, ਮਾਰੀ ਜਾਂਦਾ ਲੀਡਰ ਬਣ ਗਿਆ ਹੁਣ।
ਉਹ ਸੌ ਦੋ ਸੌ ਦਸ ਹਜ਼ਾਰ ਰੁਪਇਆ ਮੰਗਿਆ ਹੈਗਾ ਭੈਣ ਚੋਦ ਦਾ, ਦਸ ਹਜ਼ਾਰ।
ਜਾ ਹੋ ਦੋ ਸੌ ਛੱਡ ਦੀ
ਹਜੇ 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 ਮਾਨ ਕੀ ਪਤਾ ਕਿੰਨਾ ਕੁ ਰੱਖਣਾ ਹੈਗਾ, ਪੂਰੇ ਦੀ ਕਰਤੇ, ਠੀਕ ਹੈ ਨਾ ਗੱਲ?
ਜਾਂ ਸੌ ਤਾਂ ਛੜਾਵਾਂਗੇ ਸੌ ਤਾਂ
ਮੈਂ ਕਿਹਾ ਪੰਜੀ ਵੀ ਨਹੀਂ ਛੱਡਦਾ, ਪੰਜੀ ਦੋ ਹਜ਼ਾਰ ਤੋਂ ਘਟਿਆਗਾ,
ਉਹ ਲਿਖਾਈ ਇਹ ਕਰਾ ਦੇਣਗੇ ਯਾਰ।
ਤੇ ਲੀਡਰਾਂ ਪਾਏ ਤੇ ਛੜਾਵਾਂ, ਚੱਲ ਫਿਰ ਛੜਾਵਾਂ ਸੌ ਯਾਰ, ਛੱਡ
ਦੋ ਹਜ਼ਾਰ ਤੋਂ, ਦੋ ਹਜ਼ਾਰ ਤੋਂ,
ਲਓ ਵੀ ਆਹ ਸੌਦਾ
ਦੋ ਹਜ਼ਾਰ
ਸੌ ਛੜਾਵਾਂਗੇ
ਸਿਰੇ ਚੜ ਗਿਆ।
ਨਹੀਂ ਯਾਰ, ਦੋ ਹਜ਼ਾਰ ਰੁਪਇਆ ਘੱਟ ਘਟਿਆਗਾ ਇਹ ਥੋੜੇ ਸੌ, ਹਜੇ ਸੌ ਹੋਰ ਭਾਲਦੇ ਆ।
ਅੱਠ ਹਜ਼ਾਰ ਤੋਂ ਸਾਡਾ ਮਾਨ ਨਹੀਂ ਯਾਰ, ਮਾਰੀ ਜਾਂਦਾ ਐਵੇਂ। ਲਿਆ ਦੇ ਪੈਸੇ, ਸੌ
ਆ ਲੈ
ਐਨ ਮੂੰਹ ਰੱਖ ਅੱਖ, ਐਨ ਮੂੰਹ ਰੱਖ।
ਛੱਡ ਦੇ ਕੋਈ ਐ ਕੀ ਹੁੰਦਾ ਵੀ ਗਰੀਬ ਦਾ ਲੱਤ ਟੁੱਟੀ ਆ ਵਿਚਾਰੇ ਦੀ।
ਸੌ ਨੂੰ ਨਾ, ਉਹ ਤਾਂ ਇਹਨੇ ਪਹਿਲਾਂ ਕਰਤਾ।
ਲਓ ਵੀ ਆਹ ਬੱਕਰੀ ਦਾ ਸੌਦਾ ਚੜ ਗਿਆ ਸਿਰੇ। ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ। ਪਹਿਲਾ ਸੌਦਾ ਜੰਗੀਰਾਣਾ ਬੱਕਰਾ ਮੰਡੀ ਦਾ ਇਹ। ਗਿਣ ਦਿਓ ਬਾਈ ਪੈਸੇ, ਗਿਣ ਦਿਓ।
ਮੈਨੂੰ ਬੜਾ ਪਤਾ ਉਹ ਸਾਈ ਵਾਲਾ
ਦੇ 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 ਲਿਖਾਈ ਕਰਾ ਦੇ।
ਕਿੰਨੇ? ਅੱਠ।
ਬਹੁਤ ਬਹੁਤ ਧੰਨਵਾਦ ਬਾਈ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ।
ਚੱਲ ਹੈਗਾ ਮੈਂ
ਜਿੰਨੇ ਤੂੰ ਲਾ ਕੇ ਉਹਨੇ ਤਾਂ ਤੈਨੂੰ ਲਾਤੇ ਸੀ।
ਆ ਕਰ ਆ ਸਾਈ ਇਹਦੇ ਲਈ ਮੋੜ ਦਿੰਦਾ, ਹੋਰ ਲੈ ਜਾ ਮੈਥੋਂ ਸਾਈਆਂ ਇੰਨੇ ਇੰਨੇ ਦੀਆਂ ਹੋਰ ਫੜਾ
ਓਏ ਤੈਨੂੰ ਤੇ ਆ ਗਈਆਂ, ਰੋਜ਼ ਰੋਜ਼ ਨਹੀਂ ਤੇ ਆਉਂਦੀਆਂ। ਇਹ ਤੈਨੂੰ ਮਿਲ ਗਈ ਜਿਵੇਂ ਮਿਲ ਗਈ।
ਆਹ ਨਹੀਂ ਸੌ ਲੱਗੀ ਹੋਈ।
ਬੋਲੋ ਵੀ।
ਹਾਂ ਹੁਣ ਮਕਾ ਕੋਈ ਗੱਲ ਵੇਚਣ ਵਾਲੀ।
ਵੇਚਾਂ ਤੁਸੀਂ ਦੱਸੋ।
ਮੈਂ ਤਾਂ ਤੈਨੂੰ ਦੱਸਤਾ, ਲੈ ਫੜ ਪੂਰੇ ਪੰਜ ਹਜ਼ਾਰ ਦੀ।
ਨਹੀਂ ਹੋਣੀ।
ਚੱਲ ਲਿਖਾਈ ਕਰਾ ਦੇ ਯਾਰ।
ਹੋਰ ਕਿੰਨੇ ਦੀ ਹੈ? ਹੋਰ ਕਿੰਨੇ ਦੀ?
ਉਹ ਲਿਖਾਈ ਕਰਾ ਦੇਣਗੇ।
ਫਿਰ ਕੋਈ ਗੱਲ ਤਾਂ ਦੱਸ ਦੇ ਕਲਾ ਯਾਰ, ਵਾਹ ਵਾਹ ਕਰੀ ਜਾਂਦਾ।
ਨੋਟ ਆਪਦੇ ਹੱਥ 'ਚ ਰੱਖ, ਉਦੋਂ ਜਦੋਂ ਅਸੀਂ ਕਹਾਂਗੇ ਵੀ ਦੇ ਦੇ ਸਾਡਾ, ਉਦੋਂ ਫੜਾ ਦੇ। ਸਹੀ ਹੈ ਨਾ ਬਈ?
ਸਹੀ ਆ।
ਤੇਰੀਆਂ ਤੋਂ ਬਸ ਕੁਰਸੀ ਬਣਾਉਣਾ ਢਿੱਡ ਭਰ ਜੂਗੀ ਨਾ।
ਹਾਂ,
ਲਓ ਵੀ ਆਹ ਪਾਠਾ
ਤੂੰ ਨਵੇੜ ਕਰਾ ਕੰਮ।
ਕੁਰਸੀ ਬਾਈ ਬੈਠੇ ਸੀ ਯਾਰ ਅਸੀਂ।
ਜੰਗੀਰਾਣਾ ਬੱਕਰਾ ਮੰਡੀ ਤੇ।
ਚੱਲ ਚੱਲ ਕੋਈ ਨੀ, ਲੈ ਜਾਓ ਜੀ ਲੈ ਜਾਓ, ਅਸੀਂ ਤਾਂ ਬਿਨਾਂ ਪੰਚਾਇਤ ਤੋਂ ਬਹਿ ਜਾਣਾ।
ਤੇ ਬਾਈ ਕਾਲੇ ਦੀ ਆ ਇਹ, ਬੰਬੀਏ ਵਾਲੇ ਦੀ।
ਮੈਂ ਤੈਨੂੰ ਕਹਿਤਾ, ਮੈਂ ਤਾਂ ਪੂਰੇ ਪੂਰੇ ਸੱਤ ਸੱਤ।
ਕਿੰਨੇ ਦੀ ਯਾਰ ਕਾਲਾ ਕੋਈ ਵੇਚਣ ਵਾਲੀ ਸੱਤ ਸੁੱਤ ਵਾਲੀਆਂ ਕਹਾਣੀਆਂ ਛੱਡ ਜੇ ਵੇਚਣ ਵਾਲੀ।
ਪਝੱਤਰ ਸੌ ਮੰਗਿਆ ਕਾਲੇ ਨੇ।
ਨਹੀਂ, ਫਿਰ ਨਹੀਂ ਹੋਣੀ ਬਾਈ, ਆਪਾਂ ਤਾਂ ਆਪਾਂ ਇਹਨੂੰ ਜਾਇਜ਼ ਹੀ ਕਿਹਾ, ਆਪਾਂ ਕੋਈ ਗਲਤ ਨਹੀਂ ਕਿਹਾ ਮੰਗਣਾ ਤਾਂ ਗੱਲ।
ਕੋਈ ਵੇਚਣ ਵਾਲੀਆਂ ਕਹਾਣੀਆਂ ਦੱਸ ਤੂੰ, ਛੱਡ ਖੜਾ ਤੇ ਉਰੇ ਆ।
ਉਹ ਵੇਚੀ ਆ ਮੈਂ ਤਾਂ ਨਹੀਂ।
ਰਾਇ ਕਰ ਲੋ।
ਉਰੇ ਆ, ਮੈਂ ਤੈਨੂੰ ਦੱਸਦਾ, ਉਰੇ ਆ ਤੂੰ ਯਾਰ।
ਉਹ ਨਹੀਂ ਹੋਣੀ ਮੈਂ
ਕਹਾਂ ਆਇਆ ਅੱਠ ਦਾ ਸੀ ਕੋਈ ਬਣ ਜਾਣਾ ਉਹਨਾਂ ਤੋਂ।
ਬਾਲਾ ਕਰਦਾ ਬੱਕਰੇ ਕੋਲੇ ਕਰਦੇ। ਪੈਸੇ ਗਲਤ ਲਾਏ ਆ ਯਾਰ।
ਨਹੀਂ ਤੂੰ ਆਪ ਤਾਂ ਮਨਾ ਲੈਣਾ ਨਾ, ਪਰ ਤੂੰ ਨਹੀਂ ਮੰਨਦਾ।
ਹੈ ਨਹੀਂ, ਤੂੰ ਇੱਕ ਹੀ ਗੱਲ ਕਰ,
ਬਹੁਤ ਤੇਰੇ ਪਸ਼ੂ ਵੇਚਤੇ।
ਉਹ ਤੂੰ ਮੰਨਦਾ ਨਹੀਂ ਕਾਲਿਆ, ਬਾਹਲਾ ਬਣ ਗਿਆ।
ਸਹੀ ਗੱਲ ਯਾਰ, ਛੇ ਹਜ਼ਾਰ ਉਹ ਲਿਖਾਈ ਹੋ ਗਈ ਯਾਰ, ਛੱਡ ਦੇ ਖੜਾ ਫੜਾ ਯਾਰ ਪੈਸੇ, ਇਹਨੂੰ ਕੀ ਆਖਣਾ।
ਜਾ ਹੋ ਗਈ ਯਾਰ, ਜਾ ਬਾਈ ਨੇ ਕਹਿਤੀ, ਜਾ ਹੋ ਗਈ। ਜਾ ਪਰੇ ਛੇ ਹਜ਼ਾਰ ਤਰਦਾ ਲਿਖਾਈ ਗਿਆ ਉਹ ਬਾਈ ਨੇ ਕਹਤਾ ਤੀਜੇ ਦਾ ਮੁੱਕ।
ਲਿਖਾਈ ਕਰਾ ਦਾ, ਕਰਾਈ ਹੋ ਗਈ ਹੁਣ, ਸਹੀ ਆ।
ਚੱਲ ਪਰੇ, ਚੱਲ ਪਰੇ,
ਛੱਡ ਦੇ, ਛੱਡ ਦੇ, ਛੱਡ ਦੇ, ਮਰ ਤੇ ਕਹਿ ਆ ਚੱਕ ਛੱਡ ਉਰੇ।
ਓ
ਹੋ ਗਈ ਹੁਣ ਜਾ।
ਹੋ ਗਈ, ਹੋ ਗਈ ਬਸ।
ਆ ਲੈ ਯਾਰ ਕਾਲਿਆ, ਹੁਣ ਨਾ ਮੁੜੀ, ਉਰੇ ਕਰ, ਉਰੇ ਕਰ, ਉਰੇ ਕਰ, ਇੱਧਰ ਮੁੜ ਆ ਫੜ।
ਮੈਂ ਯਾਰ ਜੇ ਸਹੀ ਦੱਸ ਦੇ ਫਿਰ ਅਗਲਾ ਆਂਦਾ ਮੈਂ ਹਾਂ।
ਸਾਢੇ ਛੇ ਹਜ਼ਾਰ ਦੀ ਆਪਣਾ ਆਪਣੀ ਲਿਖਾਈ। ਹੁਣ ਬੋਲੀ ਨਾ,
ਉਹ ਨਹੀਂ ਨਹੀਂ
ਨਹੀਂ ਨਹੀਂ, ਸਹੀ ਆ ਹੁਣ, ਸਹੀ ਆ ਯਾਰ,
ਮੈਂ ਚੁੱਪ ਕਰਕੇ ਰੱਖ ਲੈ, ਫੜਾ ਦੇ ਬਸ
ਯਾਰ, ਹੋਣੀ ਯਾਰ।
ਛੱਡ ਦੇ ਯਾਰ।
ਹੋ ਗਈ ਹੁਣ ਪੰਜੀ ਵੀ ਨਹੀਂ
ਓ ਸਹੀ ਆ।
ਓਏ ਕੁਛ ਵੀ ਨਹੀਂ ਮੈਨੂੰ ਮੈਨੂੰ ਉਹ ਨਹੀਂ ਯਾਰ।
ਮੈਨੂੰ ਮੈਨੂੰ ਪਤਾ ਸਾਰਾ ਕੋਈ ਬੰਦ ਰੱਖ
ਓ ਲਿਖਾਈ ਇਹ ਕਰਾ ਦੂਗਾ ਯਾਰ, ਲਿਖਾਈ ਤੂੰ ਕਰਾ ਦੀ ਯਾਰ,
ਅਰੇ ਤਾਂ ਜਾ ਹੋ ਗਈ ਯਾਰ, ਜਾ
ਚੱਲ ਕੀ ਦੋ ਸੌ ਨਾ ਕੀ ਹੋ ਜੂ ਯਾਰ, ਚੱਲ ਦੋ ਸੌ ਨਾ ਪਿਆ।
ਲਿਖਾਈ ਤੂੰ ਕਰਾ ਦੀ ਯਾਰ, ਲਿਖਾਈ ਤੂੰ ਕਰਾ ਦੀ ਨਹੀਂ,
ਜਾ ਹੋ ਗਈ ਯਾਰ।
ਅੱਛਾ ਪਰ ਸੌ ਨਾਲ ਕਿੰਨਾ ਕੁ ਫਰਕ ਪੈ ਜੂ?
ਜਾ ਹੋ ਗਈ ਸਾਢੇ ਛੇ ਤਰਦਾ ਲਿਖਾਈ ਇਹਦੀ, ਜਾ ਭੱਜ।
ਜਾ ਜਾ ਹੋ ਗਿਆ।
ਚਲੋ ਚੜਾ ਟੈਂਪੂ।
ਮੈਨੂੰ ਤਾਂ ਐਵੇਂ ਨਹੀਂ ਪਤਾ ਵੀ ਕਿੰਨੇ ਦੀ ਆਈ ਹੈ ਕਿੰਨੇ ਦੀ ਨਹੀਂ, ਮੈਂ ਤਾਂ ਸਿਰਫ ਅੰਦਾਜ਼ੇ।
ਸਾਰਾ ਪਤਾ ਇਹਨੂੰ ਕਿੰਨੇ ਦੀ ਆਈ ਹੈ, ਕਿੰਨੇ ਦਾ ਨਫਾ ਹੋ ਗਿਆ ਇਹਦਾ।
ਨਹੀਂ ਬਈ, ਮੈਨੂੰ ਨਹੀਂ ਪਤਾ, ਮੈਂ ਤਾਂ ਬਾਹਰ ਖੜਾ।
ਚੱਲ ਪਰੇ ਚੱਲ ਜੱਦਾ ਨਰੇ।
ਬਸ ਕਰ ਹੁਣ। ਓਏ ਆ ਤਾਂ ਫੜਾ ਦੇ ਨੂੰ।
ਉਹ ਮੈਨੂੰ ਬੱਕਰਾ ਫੜਾ ਕੇ ਮੈਨੂੰ ਤਾਂ ਉੱਥੇ ਬ- ਬਾਹਰ ਠੱਲ ਗਿਆ ਤੇ ਆਹ ਵੇਖ ਖਿੱਚ ਲਿਆ ਆ।
ਚੱਲ ਮੈਂ ਯਾਰ ਕੀ ਕਰਾਂ,
ਲਓ ਵੀ ਸਾਢੇ ਛੇ ਦੀ ਹੋ ਗਈ, ਲਿਖਾਈ ਤੂੰ ਕਰਾਉਣੀ ਆ?
ਉਹਨਾਂ ਕਰਾਉਣੀ।
ਲਿਖਾਈ ਇਹਨੇ ਕਰਾਉਣੀ ਸਾਰੀ।
ਸਤਾਹਠ ਸੌ ਦੀ ਹੋ
ਸ- ਅਹ ਹਾਂ, ਸਤਾਹਠ ਸੌ ਦੀ।
ਉਹ ਮੈਂ ਤੈਨੂੰ ਆਖਿਆ ਚੱਲ ਉਹਦਾ ਕਰ, ਮੈਂ ਕਿਹਾ
ਲਓ ਵੀ ਸੌਦਾ ਕਰ ਲਿਆ ਤੇ
ਲੈ ਸੌ ਸੌ ਮੈਨੂੰ ਦਿਓ, ਬਹੁਤ ਪਕਾਈ ਕਰੀ
ਪਹਿਲਾਂ ਹੀ ਮੈਂ ਮੰਗਿਆ ਤੈਨੂੰ ਸੌ ਇਹਨੂੰ ਕਹਿ ਤਾ
ਕਰੂੰ ਮੈਂ।
ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ ਦੋਸਤੋ, ਜੰਗੀਰਾਣਾ ਬੱਕਰਾ ਮੰਡੀ।
ਭਾਈ ਨੂੰ ਜੱਗੀ ਦੇ ਪਿੰਡ ਚ।
ਓ ਬਾਈ, ਲਓ ਵੀ ਆਹ ਪੱਠ ਛੇ ਹਜ਼ਾਰ ਰੁਪਿਆ ਮੰਗਿਆ ਬਾਈ ਨੇ ਤੇ
ਤੇਰੀ ਕਾ ਆਪਾਂ ਯਾਰ ਜੈ ਜੀ ਮੰਗ ਕੇ ਉਹਨਾਂ ਦੇ ਮੁੱਲ ਕਰ ਮੁੱਲ ਮੁੱਲ ਵਾਲਾ ਤਾਂ ਮ- ਉਹ ਮੰਗਿਆ ਨਹੀਂ,
ਉਹ ਚੁੱਪ ਕਰ ਜਨੂੰ ਬਣਾ ਲੈਂਦੇ।
ਹਾਂ ਤੇਰੀ ਆ ਇਹ।
ਟਿਕ ਜਾ ਓਏ, ਤੂੰ ਟਿਕ ਜਾ।
ਕੀ ਮੰਗਿਆ ਕੀ ਆ?
ਮੰਗਿਆ ਤੇ
ਮੰਗਿਆ ਤਾਂ ਕੁਝ ਵੀ ਨਹੀਂ ਇਹਦਾ।
ਅੱਛਾ,
ਦਸ
ਮੰਗਿਆ ਨਾ ਕਿ ਛੇ ਹਜ਼ਾਰ ਦੀ ਦੇਣੀ ਆ ਮੈਨੂੰ ਐ ਕਹਿੰਦਾ ਬਾਈ।
ਉਹ ਆਖੀ ਜਾਂਦੇ ਛੇ ਮੰਗ। ਅੱਛਾ, ਛੇ ਦੀ ਦੇਣੀ ਆ, ਠੀਕ ਆ।
ਹਾਂ ਜੈ ਜੀ ਇਹ ਬਸ ਮੰਗਣ ਤਾਂ ਗੱਲ ਹੀ ਨਾ।
ਪੰਤਾਲੀ ਸੌ ਦੀ,
ਪੰਤਾਲੀ ਦਾ ਬਾਈ ਸੁਣ ਗਿਆ ਮੈਨੂੰ।
ਛਿਆਲੀ ਸੌ ਦੀ, ਕਿੰਨੇ ਦੀ ਖਾਣਾ
ਹੁਣ ਨਹੀਂ ਯਾਰ, ਇਹ ਚ ਹੁਣ ਕੀ ਹਾਂ ਨਾ ਕਰਾਂ ਯਾਰ, ਮੈਂ ਤਾਂ ਪਹਿਲਾਂ ਹੀ ਹੋ ਕੇ ਦੱਸ ਤੈਨੂੰ।
ਪਾਲਾ ਆ ਵੀ ਇਹਨੇ ਵਿਚਾਰੇ ਤੈਨੂੰ ਕੁਛ ਅੱਖ ਉਹ ਵੀ ਨਹੀਂ ਕਰੀ, ਵਪਾਰੀਆਂ ਵਾਲੀ ਗੱਲ ਪੱਕਾ ਬੰਦਾ ਹਨਾ ਬਾਈ,
ਨਹੀਂ, ਮੈਂ ਕਿਹੜਾ ਤੈਨੂੰ ਵੇਚ, ਆਪਾਂ ਵੇਚਣੀ ਥੋੜਾ ਹੀ ਹੈ।
ਹਾਂ, ਆਪਣਾ ਪਿੰਡ ਕਿਹੜਾ ਬਾਈ?
ਗਲਤ ਗੱਲ ਨਹੀਂ ਕਹਿੰਦਾ।
ਗੁਰੂ ਕੇ ਪਿੰਡ।
ਗੁਰੂ ਕੇ ਕੋਠੇ।
ਚੁੱਪ ਕਰਕੇ ਬਾਈ ਨੂੰ ਪੜਦੇ ਦੀ ਚਾ ਰੱਖਣੀ ਉਹਨੇ ਪਾਲਣੀ ਜਾਂ ਵੇਚ ਵੇਚਤੀ ਫਿਰ ਪੰਜ ਹਜ਼ਾਰ ਦੀ ਦੇ।
ਮੈਂ ਰੱਖਤ ਨਹੀਂ ਕਰੀ ਫਿਰ ਰੱਖਣ ਦੀ। ਉਹ ਨਹੀਂ ਲੈਣੀ, ਨਹੀਂ ਹੋਣੀ ਯਾਰ।
ਖੋਲ ਲਾ ਬਾਈ ਯਾਰ, ਖੋਲ ਲਾ ਯਾਰ। ਉਹ ਚੱਲ ਤੂੰ ਲੀਡਰ ਬਣ, ਤੜਕੇ ਦਾ ਬੈਠਾ ਤੇ ਜੰਗੀ ਰਾਣੇ ਤੇ ਹੋਰ ਕੀ ਆ?
ਉਹ ਨਹੀਂ, ਮੈਂ ਕਿਹਾ ਉਹ ਜੱਗੀ ਨਹੀਂ ਹੋਣੀ। ਸਹੀ ਹੋ ਗਿਆ। ਉਹ ਨਹੀਂ ਯਾਰ, ਉਹ ਜੱਗੀ, ਉਹ ਗੱਲ ਤਾਂ ਸੁਣ ਲੈ। ਨਹੀਂ ਨਹੀਂ, ਉਹ ਪਤੰਦਰਾ
ਐਵੇਂ ਭਾਈ ਕਿਹੜਾ ਸਾਰਿਆਂ ਟੈਂਟ ਲਵਾਈ ਹੋ ਗਈ।
ਨਹੀਂ ਹੁੰਦੀ। ਮੈਂ ਜੈ ਜੀ ਉਹ ਮੈਂ ਜੈ ਜੀ ਆਖਿਆ ਯਾਰ, ਉਹ ਬੇਗ ਦੀ ਪੱਟ ਵੱਜਣੀ ਤੇ ਤੂੰ ਚੱਲ ਭੈਣ ਦੇ ਕਿ ਬਾਰਾਂ ਤੇਰਾਂ ਕਿਲੋ ਖੁੱਲੀ ਹੈਗੀ ਇਹ।
ਓਏ ਬਾਈ ਕਾਲਿਆ ਮੰਨ ਜਾ ਯਾਰ, ਮੈਂ ਵੇਖ ਲਈ ਪੱਠ ਯਾਰ ਤੇਰੀ। ਜਾ ਪਾਲਾ ਖੁਸ਼ ਹੋ ਕੇ, ਜਾ ਪਾਲਾ ਖੁਸ਼।
ਹਿਸਾਬ ਨਾਲ ਪਾ ਦੇ ਜੱਗੀ, ਹਿਸਾਬ ਨਾਲ
ਉਹ ਕਿੰਨੇ ਦੀ ਆ ਬਾਰਾਂ ਦੀ?
ਹਾਂ, ਬਾਰਾਂ ਕਿਲੋ ਦੀ ਮੰਨ
ਆ
ਕਰਕੇ ਪਾ ਦੇ, ਬਾਹਲਾ ਧੱਕਾ ਨਾ ਕਰ,
ਲਾ ਤੂੰ ਛੇ ਸੌ ਨੂੰ ਹੋਈ ਪਈ ਹੈ।
ਪਾਲਾ
ਉਹ ਨਹੀਂ ਯਾਰ,
ਹਿਸਾਬ ਨਾਲ ਪਾ ਦੇ ਬਾਈ। ਛਾਵੇਂ ਆ ਜਾ ਐ।
ਉਹ ਗੱਲ ਸੁਣ, ਗੱਲ ਸੁਣ, ਇੱਧਰ ਧਿਆਨ ਧਰ ਲੈ, ਇੱਧਰ ਮੈਂ ਵੀਡੀਓ ਚੱਲੀ ਜਾਂਦੀ ਹੈ, ਸਰਕਾਰੀ ਬੰਦਾ ਤੂੰ ਦੇਖ ਲੈ। ਚੁੱਪ ਕਰ ਜਾ। ਗੱਲ ਸੁਣ ਮੇਰੀ ਇੱਕੋ ਮਿੰਟ, ਤੈਨੂੰ ਗੱਲ ਗਲਤ ਨਹੀਂ ਕਹਿੰਦਾ ਤੇਰੀ ਸੁਣ। ਜਾ ਲਿਖਾਈ ਕਰਾ ਜਾ, ਹੋ ਗਈ ਯਾਰ।
ਉਹ ਜੇ ਨਹੀਂ ਉਹ ਲਿਖਾ ਹੀ ਨਾ ਸੌ ਨਾ ਪੈ ਹੁਣ ਕੀ ਯਾਰ।
ਤੇ ਫਿਰ ਪਰੇ ਹੋਰ ਕੋਈ ਕਰਾਉਣਾ ਬਾਬਾ। ਉਹਰੇ ਫੜੀ ਫੜੀ ਬਾਬਾ, ਨਹੀਂ ਕਰਦਾ।
ਧੱਕਾ ਪਵਣੀ ਨਾ।
ਉਹ
ਔਰ ਗੱਲ
ਨਹੀਂ ਨਹੀਂ
ਨਹੀਂ ਯਾਰ,
ਸੁਣ,
ਨਾ, ਮੈਂ ਤੈਨੂੰ ਆਖਿਆ ਸੀ।
ਉਹ ਨਹੀਂ, ਧੱਕਾ ਨਹੀਂ ਹੁੰਦਾਗਾ,
ਉਰੇ ਆ ਜਾ, ਉਰੇ ਆ।
ਨਹੀਂ, ਮੈਂ ਤੈਨੂੰ ਮੈਂ
ਮਾਰੀ ਜਾ ਥੋੜੀ ਜਿਹੀ ਯਾਰ, ਬਾਬਾ ਨੂੰ ਭਜਾਈ।
ਸਰਾਇ ਕਰਕੇ।
ਨਹੀਂ ਯਾਰ, ਆਪਾਂ ਤਾਂ ਸਹੀ ਆ
ਪੱਠ ਵੀ ਬਹੁਤ ਚੰਗੀ ਹੈ ਬਈ, ਇਹ ਗੱਲ ਮੰਨਣੀ ਪਊਗੀ।
ਖੜਿਆ ਖੜਾ ਹੁਣ।
ਉਹ ਪਾਠੀ ਬਾਰਾਂ ਤੇਰਾਂ ਕਿਲੋ ਤਾਂ ਖੁੱਲੀ ਆ।
ਉਹ ਜਾ ਕਾਲੇ ਲਿਖਾਈ ਚ ਲਿਖਾਈ ਕਰਾ ਲੂਗਾ ਯਾਰ ਬਾਬਾ ਯਾਰ।
ਪੰਜ ਦੀ ਹੈ, ਜੇ ਤੂੰ ਪੰਜ ਦੀ ਹਾਂ ਨਾ।
ਜਾ ਉਹ ਫੜ ਯਾਰ, ਜਾ ਪੰਜ ਖਰਾ ਪਰ ਲੈ, ਲਿਖਾਈ ਕਰਾ ਲੂਗਾ।
ਉਹ ਕਿੰਨੇ ਦੀ ਆ ਨਾ? ਉਹ ਗਲਤ ਯਾਰ
ਉਹ ਨਹੀਂ ਯਾਰ ਹੁੰਦਾ ਤੇ ਬਾਈ ਯਾਰ ਮਾਰੀ ਜਾਂਦਾ ਉਹਦਾ ਸ਼ੌਕ ਲੈ ਤੈਨੂੰ ਪਰਮਾਤਮਾ
ਲੈ ਵੀ ਤੈਨੂੰ ਬਰਫ ਵਰਗੀ ਪੱਠ ਲੈ ਤੀ ਜੱਗੀ ਨੇ, ਬਹੁਤ ਵਧੀਆ ਸੌਦਾ ਹੋਇਆ।
ਹੋ ਗਿਆ ਹੋ ਗਿਆ। ਮਾਲਕ ਤੈਨੂੰ ਕਰੇ ਵਾਧਾ। ਮੈਂ ਵੀ ਬੰਦਾ ਪੱਕਾ ਵੀਡੀਓ ਵੇਖਦਾ ਕਿ ਨਹੀਂ?
ਉੱਥੇ ਬੰਦ ਉੱਥੇ ਉਹ ਗੱਡੀ ਨਾ ਮਾਰੂਗੀ ਇਹ।
ਹਾਂ ਬਾਈ, ਉਹ ਉੱਥੇ ਲਿਆ ਦੇ ਉਹਨੂੰ
ਲਓ ਵੀ ਸੌਦਾ ਹੋ ਗਿਆ, ਜੱਗੀ ਨੇ ਚੜਾਤਾ ਸਿਰੇ ਤੇ ਬੱਲੇ ਬੱਲੇ ਕਰਾਤੀ ਆ ਤੇ ਬਾਈ ਗਿਣਦਾ ਪੈਸੇ।
ਕੱਲੇ ਦੀ ਬਾਈ ਯਾਰ, ਕੱਲੀਆਂ ਚੋਂ
ਪੂਰੇ ਪੰਜ ਹਜ਼ਾਰ ਦਾ ਸੌਦਾ ਹੋਇਆ ਤੇ ਨਾਲ ਲਿਖਾਈ ਹੈ ਜਿਹੜੀ ਉਹ
ਮੈਂ ਕੀ ਜਾਊਗੀ ਘਰੇ।
ਬਾਈ ਦੇ
ਬਾਈ ਦੇਊਗਾ, ਬਵੰਜਾ ਸੌ ਚ ਬਾਈ ਨੂੰ ਪੈਂਦੀ ਹੈ।
ਇਹਨੂੰ ਮਾਲਕ ਵਾਧਾ ਕਰ।
ਲਿਖਾਈ ਨਹੀਂ, ਲਿਖਾਈ ਆਪਣੋ ਆਪਣੀ।
ਨਹੀਂ ਨਹੀਂ ਨਹੀਂ
ਨਾ, ਇਹ ਗੱਲ ਨਹੀਂ, ਲਿਖਾਈ
ਨਹੀਂ ਯਾਰ,
ਤੇਰੇ
ਗੱਲ ਹੀ ਹੋ ਗਈ ਹੁਣ ਤਾਂ।
ਉਹ ਤੇਰੇ ਬਾਈ ਮੈਂ ਕਦਰ ਕਰਦਾ, ਤੂੰ ਫੇਰ ਵੀ ਤੈਨੂੰ ਲੱਗਦੀ ਮਹਿੰਗੀ ਲੱਗਦੀ ਤਾਂ
ਸਹੀ ਆ, ਸਹੀ ਆ ਬਾਈ,
ਨਹੀਂ ਬਾਈ, ਮੈਂ
ਕੋਈ ਗੱਲ ਨਹੀਂ,
ਕਿਉਂਕਿ ਮੈਂ ਹਰੇਕ ਮੰਡੀ ਤੇ ਜਾਣਾ ਬਾਈ।
ਮੇਰੀ ਬੰਦਾ ਕੋਈ ਬਾਈ ਮੋੜਦਾ ਉਹਨੂੰ ਪਤਾ ਸਹੀ
ਬੰਨ ਤੇ ਮਹਿੰਗੀ ਲੱਗਦੀ ਹੈ ਸਾਡੀ ਵੀ।
ਹਾਂ ਬਿਲਕੁਲ ਬਿਲਕੁਲ, ਜੱਗੀ ਲਿਆ ਦਿੰਦਾ ਨਜ਼ਾਰੇ।
ਸੌਦੇ ਕਰਦਾ ਜੱਗ। ਗਲਤ ਨਹੀਂ ਬੋਲਦਾ। ਵੇਖੀ, ਇੱਕ ਇੱਕ ਗਣਾਉਂਗਾ ਨਾਲੇ। ਇੱਕ, ਦੋ, ਤਿੰਨ।
ਦੋ।
ਠੀਕ ਆ ਫਿਰ ਯਾਰ, ਜਦੋਂ ਕੋਈ ਸੌਦਾ ਕਰਾਉਣਾ ਕਿਸੇ ਨੇ, ਸੌਖੀ ਗੱਲ ਨਹੀਂ ਸੌਦਾ ਕਰਾਉਣਾ ਵੀ, ਬੰਦੇ ਨੂੰ ਜੇਬ ਚੋਂ ਪੈਸੇ ਕਢਾਉਣੇ ਬੰਦੇ ਦੇ ਬਹੁਤ ਔਖਾ ਹੈ।
ਹਾਂ, ਲੈ ਲਿਖਾ ਲਾ, ਤੈਨੂੰ ਮਾਲਕ ਵਾਧਾ ਕਰੇ। ਐਵੇਂ ਨਾ ਸੌ ਪੰਜਾਹ ਪਿੱਛੇ ਕਰਿਆ ਕਰੋ, ਮਾਲਕ ਤੋਂ ਮੰਗਿਆ ਕਰੋ।
ਹਾਂ, ਓਏ ਇਹਦੇ ਵੱਧ ਲੱਗੇ ਸੀ ਮੇਰੇ ਸਾਹਮਣੇ, ਮੈਂ ਤੈਨੂੰ ਦੱਸ ਦੇਣਾ।
ਆ ਖੜਾ ਬਾਈ, ਇਹਨੂੰ ਫੜਾ ਦੇ।
ਲਿਖਾਈ ਕਰਾ ਲਾ।
ਆ ਲਿਖਾਈ ਵਾਲਾ ਆਪਣਾ ਕਰਾ ਦੇ ਮਾਲਕ।
ਸੌ ਚ ਦੇ।
ਨਹੀਂ ਨਹੀਂ, ਉਹ ਲਿਖਾਈ ਵਾਲਾ।